ਇੱਕ ਆ CID department ਵਾਲਿਆਂ ਨੂੰ ਬੇਨਤੀ ਹੈ, ਜੇ ਤੁਹਾਡੇ ਕੋਲੇ ਸਟਾਫ ਦੀ ਕਮੀ ਹੈ ਨਾ, ਤੁਸੀਂ ਪਿੰਡਾਂ ਚੋਂ ਸਾਡੀਆਂ ਬੁੜੀਆਂ ਲਿਆ ਸਕਦੇ ਹੋ। ਇਹਨਾਂ ਕੋਲੇ ਇੰਨੀ ਤਗੜਾ CID system ਆ ਨਾ, ਗੁਆਂਢੀਆਂ ਦੀ ਗੱਡੀ ਦਾ ਸੈਲਫ ਵੱਜਣ ਨਹੀਂ ਦਿੰਦੇ, ਨਾਲ ਦੀ ਨਾਲ ਉਹਨਾਂ ਦੇ ਘਰੇ ਵਗ ਜਾਂਦੀਆਂ, ਭੈਣੇ ਫਿਰ ਕਿੱਧਰ ਗਏ ਨੇ? ਇਹ ਪਟਿਆਲੇ ਕੰਨੀ ਕਿੱਥੇ ਗਏ ਨੇ? ਮੈਂ ਕੋਠੇ ਤੇ ਤਾਂ ਖੜੀ ਸੀ, ਮੁੰਡੇ ਤਾਂ ਕੈਂਚੀਆਂ ਕੰਨੀ ਨੇ। ਸਾਰੀ ਇਨਫੋਰਮੇਸ਼ਨ 5 ਮਿੰਟਾਂ ਦੇ ਅੰਦਰ ਅੰਦਰ ਕਢਾ ਲੈਂਦੀਆਂ, ਜਿਵੇਂ ਤੁਹਾਡੇ ਡਿਪਾਰਟਮੈਂਟ ਵਾਲੇ ਉਹ ਕੁੱਤੇ ਜਿਹੇ ਲਈ ਫਿਰਦੇ ਹੁੰਦੇ ਆ ਸੰਘਾਉਂਦੇ। ਇਹਨਾਂ ਕੋਲੇ ਵੀ ਇੱਕ ਜੰਤਰ ਹੈਗਾ, ਬੱਠਲ 'ਚ ਥੋੜਾ ਜਿਹਾ ਕੂੜਾ ਪਾ ਕੇ ਰੱਖ ਲੈਂਦੀਆਂ। ਜੇ ਪਤਾ ਲੱਗ ਜੇ ਵੀ ਕਿਸੇ ਚੀਜ਼ ਦਾ ਸੈਲਫ ਵੱਜ ਗਿਆ, ਉਹਦੀ ਸਿਰ ਤੇ ਧਰ ਕੇ ਗਲੀ 'ਚ ਆ ਜਾਂਦੀਆਂ, ਸਾਰੀ ਚੀਜ਼ ਨੂੰ ਸਕੈਨ ਕਰ ਲੈਂਦੀਆਂ ਵੀ ਕਿਹੜੇ ਕਿਹੜੇ ਜਾਂਦੇ ਨੇ ਬੈਠੇ। ਸੋ ਇੱਕ ਵਾਰੀ ਡਿਪਾਰਟਮੈਂਟ 'ਚ ਐਂਟਰੀ ਮਰਵਾ ਕੇ ਤਾਂ ਦੇਖੋ, ਮੁਲਜ਼ਮ ਦੇ ਸਾਰੇ ਪੋਤੜੇ ਫਰੋਲ ਦਿਆ ਕਰਨਗੀਆਂ। ਅੱਛਾ ਭਾਈ, ਤੂੰ ਕਿਹਦਾ ਮੁੰਡਾ? ਹਰਬੰਸ ਦਾ ਮੁੰਡਾ ਤਾਂ ਨਹੀਂ ਜਿਹਨੇ ਮੋਟਰ ਚੋਰੀ ਕੀਤੀ ਸੀ? ਸ਼ਾਮ ਤੱਕ ਪੰਜ ਛੇ ਕੇਸ ਤੁਹਾਡੇ ਟੇਬਲ ਤੇ ਧਰ ਦਿਆ ਕਰਨਗੀਆਂ ਸੋਲਵ ਕਰਕੇ। ਚਾਹੇ ਵਿਚਾਰੀਆਂ 5-5 ਜਾਂ 10-10 ਹੀ ਪਾਸ ਨੇ, ਪਰ ਇਹਨਾਂ ਦਾ IQ level ਇੰਨਾ ਤੇਜ਼ ਆ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਜਦੋਂ ਐਂ ਕਹਿੰਦੀਆਂ, ਤੂੰ ਕੱਲ੍ਹ ਮਾਨਸਾ ਗਈ ਸੀ, ਸਰਦਈ ਜਿਹੀ ਚੁੰਨੀ ਮੈਨੂੰ ਐਂ ਲੱਗੀ ਜਿਵੇਂ ਤੇਰੀ ਲਈ ਹੁੰਦੀ ਆ। ਉਹ ਮੂਹਰੋਂ ਪਹਿਲੇ ਫੁੱਟ ਪਊਗੀ, ਨਾ ਭੈਣੇ, ਮੈਂ ਤਾਂ ਬੁਢਲਾਡੇ ਗਈ ਸੀ। ਉਹਨਾਂ ਦਾ ਫਿਰ ਰਿਸ਼ਤੇ 'ਚ ਥੋੜੀ ਜਿਹੀ ਖਟਿਆਸ ਆਈ ਪਈ, ਅੱਛਾ ਕੀ ਗੱਲ ਹੋ ਗਈ? ਸੋ ਮਿੰਟੋ ਮਿੰਟ ਇਨਫੋਰਮੇਸ਼ਨ ਇਹਨਾਂ ਦੇ ਕੋਲੇ ਆ ਜਾਂਦੀ ਆ। ਤੁਸੀਂ ਟੈਲੈਂਟ ਨੂੰ ਪਛਾਣੋ, ਵੈਕੈਂਸੀਆਂ ਜੇ ਹੈਗੀਆਂ ਤਾਂ ਭਾਈ ਇਹਨਾਂ ਦਾ ਖਰਚਾ ਪਾਣੀ ਨਿਕਲਿਆ ਕਰੂ ਨਾਲੇ।